ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸ਼ਬਦਾਂ ਦੀ ਤਾਕਤ ਨੂੰ ਕਦੇ ਘੱਟ ਨਾ ਮੰਨੋ, ਕਿਉਂਕਿ ਸਿਰਫ ਇੱਕ ਹਾਂ ਅਤੇ ਇੱਕ ਨਾ ਪੂਰੀ ਜ਼ਿੰਦਗੀ ਨੂੰ ਬਦਲ ਦਿੰਦੀ ਹੈ। ਇੱਕ ਛੋਟੀ ਜਿਹੀ ਕਹਾਣੀ ਇੱਕ ਰਾਜੇ ਦੀ, ਜੋ ਸੁਪਨਿਆਂ ਦੇ ਫਲ ਜਾਣਨ ਵਿੱਚ ਬਹੁਤ ਯਕੀਨ ਰੱਖਦਾ ਸੀ। ਜਦੋਂ ਸੁਪਨਾ ਆਇਆ ਤਾਂ ਉਹ ਉਸੇ ਵਕਤ ਵਿਸ਼ੇਸ਼ਕ ਨੂੰ ਬੁਲਾ ਕੇ ਪੁੱਛਦਾ ਕਿ ਇਸ ਦਾ ਮਤਲਬ ਕੀ ਹੈ, ਮੈਂ ਇਹ ਸੁਪਨਾ ਦੇਖਿਆ ਹੈ, ਇਸ ਦਾ ਮੀਨਿੰਗ ਕੀ ਹੈ? ਉਸ ਦੇ ਦਰਬਾਰ ਵਿੱਚ ਬਹੁਤ ਸਾਰੇ ਵਿਸ਼ੇਸ਼ਕ ਸਨ ਜੋ ਉਸ ਨੂੰ ਇਹ ਦੱਸਿਆ ਕਰਦੇ ਸਨ ਅਤੇ ਰਾਜਾ ਉਹਨਾਂ ਤੇ ਯਕੀਨ ਕਰਦਾ ਸੀ। ਜਿਵੇਂ ਦਾ ਉਸਨੇ ਸੁਪਨੇ ਵਿੱਚ ਦੇਖਿਆ, ਜਿਵੇਂ ਦਾ ਉਸ ਨੂੰ ਫਲ ਮਿਲਿਆ, ਉਹੋ ਜਿਹਾ ਹੀ ਅੱਗੇ ਉਹ ਆਪਣਾ ਕੰਮ ਕਰਨ ਲੱਗਦਾ ਕਿ ਕੀ ਕਰਨਾ ਠੀਕ ਰਹੇਗਾ ਤੇ ਕੀ ਕਰਨਾ ਠੀਕ ਨਹੀਂ ਰਹੇਗਾ। ਇੱਕ ਵਾਰ ਉਸ ਰਾਜੇ ਨੂੰ ਇੱਕ ਅਜਿਹਾ ਸੁਪਨਾ ਆਇਆ ਜਿਸ ਸੁਪਨੇ ਦਾ ਫਲ ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ। ਰਾਜੇ ਨੂੰ ਸੁਪਨਾ ਇਹ ਆਇਆ ਕਿ ਉਸ ਦੇ ਸਾਰੇ ਦੰਦ ਗਿਰ ਚੁੱਕੇ ਹਨ, ਸਿਰਫ ਅੱਗੇ ਵਾਲਾ ਵੱਡਾ ਦੰਦ ਬਚਿਆ ਹੋਇਆ ਹੈ। ਉਸਨੇ ਆਪਣੇ ਦਰਬਾਰ ਵਿੱਚ ਜੋ ਐਕਸਪਰਟ ਸਨ ਉਹਨਾਂ ਨੂੰ ਪੁੱਛਿਆ ਕਿ ਦੱਸੋ ਇਸ ਦਾ ਮਤਲਬ ਕੀ ਹੈ, ਇਸ ਦਾ ਫਲ ਕੀ ਹੈ? ਤਾਂ ਉਹ ਲੋਕ ਦੱਸ ਨਹੀਂ ਪਾ ਰਹੇ ਸਨ। ਰਾਜੇ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ, ਤਾਂ ਉਸ ਨੂੰ ਕਿਸੇ ਨੇ ਦੱਸਿਆ ਕਿ ਦੂਜੇ ਰਾਜ ਵਿੱਚ ਇੱਕ ਵੱਡੇ ਵਿਦਵਾਨ ਹਨ, ਉਹ ਸੁਪਨਿਆਂ ਦੇ ਸਭ ਤੋਂ ਵੱਡੇ ਜਾਣਕਾਰ ਹਨ, ਉਹਨਾਂ ਨੂੰ ਬੁਲਾਇਆ ਜਾਵੇ। ਤਾਂ ਉਹਨਾਂ ਨੂੰ ਨਿਮੰਤਰਣ ਦਿੱਤਾ ਗਿਆ, ਰਾਜ ਦੇ ਤਰੀਕੇ ਨਾਲ ਉਹਨਾਂ ਦਾ ਸਤਿਕਾਰ ਕੀਤਾ ਗਿਆ। ਦਰਬਾਰ ਵਿੱਚ ਉਹਨਾਂ ਨੂੰ ਬਿਠਾਇਆ ਗਿਆ, ਆਸਣ ਦਿੱਤਾ ਗਿਆ, ਸਭ ਕੁਝ ਵਧੀਆ ਸੀ। ਜਦੋਂ ਉਹ ਆ ਗਏ ਤਾਂ ਫਿਰ ਰਾਜੇ ਨੇ ਆਪਣਾ ਸੁਪਨਾ ਦੁਹਰਾਇਆ। ਰਾਜੇ ਨੇ ਕਿਹਾ ਕਿ ਮੈਨੂੰ ਇਸ ਤਰ੍ਹਾਂ ਨਾਲ ਸੁਪਨਾ ਆਇਆ ਕਿ ਮੇਰੇ ਸਾਰੇ ਦੰਦ ਗਿਰ ਚੁੱਕੇ ਹਨ, ਸਿਰਫ ਇੱਕ ਦੰਦ ਅੱਗੇ ਦਾ ਜੋ ਦੰਦ ਹੈ ਵੱਡੇ ਵਾਲਾ ਉਹੀ ਬਚਿਆ ਹੈ। ਹੁਣ ਮੈਨੂੰ ਇਹ ਦੱਸੋ ਕਿ ਇਸ ਦਾ ਫਲ ਕੀ ਹੈ, ਇਸ ਦਾ ਮਤਲਬ ਕੀ ਹੈ, ਕੀ ਹੋਵੇਗਾ ਮੇਰੇ ਜੀਵਨ ਵਿੱਚ ਅੱਗੇ? ਤੁਸੀਂ ਜੋ ਦੱਸੋਗੇ ਮੈਂ ਉਹੀ ਫੋਲੋ ਕਰਾਂਗਾ। ਜੋ ਵਿਸ਼ੇਸ਼ਕ ਸਨ ਉਹਨਾਂ ਨੇ ਕਿਹਾ ਕਿ ਰਾਜਨ, ਬਹੁਤ ਆਸਾਨ ਹੈ, ਤੁਹਾਡੇ ਪਰਿਵਾਰ ਦੇ ਸਾਰੇ ਲੋਕ ਮਰ ਜਾਣਗੇ, ਸਿਰਫ ਤੁਸੀਂ ਬਚੋਗੇ। ਇਹੀ ਤੁਹਾਡੇ ਸੁਪਨੇ ਦਾ ਮਤਲਬ ਹੈ, ਇਹੀ ਉਸ ਦਾ ਫਲ ਹੈ। ਹੁਣ ਇਸ ਵਿੱਚ ਤੁਸੀਂ ਕੁਝ ਕਰਨਾ ਨਹੀਂ ਹੈ, ਤੁਸੀਂ ਕੁਝ ਕਰ ਨਹੀਂ ਸਕੋਗੇ ਕਿਉਂਕਿ ਮੌਤ ਤਾਂ ਹੋਣੀ ਹੀ ਹੈ। ਰਾਜੇ ਨੂੰ ਬਹੁਤ ਗੁੱਸਾ ਆਇਆ ਕਿ ਹੋਵੇਗਾ ਇਹ ਵਿਦਵਾਨ ਆਪਣੀ ਜਗ੍ਹਾ ਦਾ, ਇਸ ਨੂੰ ਹੁਣੇ ਇੱਥੇ ਬੰਦੀ ਬਣਾ ਕੇ ਕੈਦ ਕਰ ਲਵੋ। ਸੈਨਿਕਾਂ ਨੂੰ ਆਦੇਸ਼ ਦਿੱਤਾ ਗਿਆ ਕਿ ਹੁਣੇ ਬੰਦੀ ਬਣਾਓ। ਉਹ ਵਿਦਵਾਨ ਕਹਿਣ ਲੱਗੇ ਕਿ ਤੁਸੀਂ ਕਿਹੋ ਜਿਹੇ ਰਾਜਾ ਹੋ, ਤੁਸੀਂ ਮੈਨੂੰ ਬੁਲਾਇਆ, ਤੁਸੀਂ ਹੀ ਮੈਨੂੰ ਬੰਦੀ ਬਣਾ ਰਹੇ ਹੋ। ਅਤੇ ਰਾਜੇ ਨੇ ਆਪਣੇ ਮੰਤਰੀ ਨੂੰ ਬੁਲਾ ਕੇ ਕਿਹਾ ਕਿ ਐਲਾਨ ਕਰਵਾ ਦਿਓ ਪੂਰੇ ਰਾਜ ਵਿੱਚ, ਜੋ ਮੈਨੂੰ ਆ ਕੇ ਸੁਪਨੇ ਦਾ ਠੀਕ-ਠੀਕ ਮਤਲਬ ਦੱਸੇਗਾ, ਸਹੀ ਫਲ ਦੱਸੇਗਾ, ਉਸ ਨੂੰ ਮੇਰੇ ਵੱਲੋਂ ਇੱਕ ਬਹੁਤ ਵੱਡਾ ਇਨਾਮ ਦਿੱਤਾ ਜਾਵੇਗਾ। ਮੰਤਰੀਆਂ ਨੇ ਇਹ ਗੱਲ ਸੁਣੀ, ਸਮਝੀ ਅਤੇ ਫੋਲੋ ਕੀਤੀ ਅਤੇ ਐਲਾਨ ਕਰਵਾ ਦਿੱਤਾ। ਅਗਲੀ ਸਵੇਰ ਦਰਬਾਰ ਵਿੱਚ ਇੱਕ ਸਧਾਰਨ ਜਿਹਾ ਦਿਖਣ ਵਾਲਾ ਲੜਕਾ ਆਇਆ। ਰਾਜੇ ਨੇ ਉਸ ਨੂੰ ਪੁੱਛਿਆ ਕਿ ਦੱਸੋ, ਤੂੰ ਦੱਸ ਸਕਦਾ ਹੈ? ਉਸਨੇ ਕਿਹਾ ਕਿ ਹਾਂ, ਬਹੁਤ ਆਸਾਨ ਹੈ। ਰਾਜਨ, ਮੈਂ ਤਾਂ ਤੁਹਾਡਾ ਸੁਪਨਾ ਸੁਣ ਕੇ ਪ੍ਰਸੰਨ ਹੋ ਗਿਆ, ਖੁਸ਼ੀ ਨਾਲ ਫੁੱਲਾਂ ਨਹੀਂ ਸਮਾ ਰਿਹਾ ਸੀ। ਮੈਂ ਮੈਨੂੰ ਸਮਝ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਹੈ। ਇਹ ਰਾਜੇ ਨੇ ਕਿਹਾ, ਅਜਿਹਾ ਕੀ ਹੈ ਮੇਰੇ ਸੁਪਨੇ ਵਿੱਚ?
ਤਾਂ ਉਸ ਸਧਾਰਨ ਜਿਹੇ ਦਿਖਣ ਵਾਲੇ ਲੜਕੇ ਨੇ ਕਿਹਾ ਕਿ ਰਾਜਾ, ਤੁਸੀਂ ਸਾਡੇ ਰਾਜ ਦੇ ਲੰਬੇ ਸਮੇਂ ਤੱਕ ਸ਼ਾਸਨ ਕਰੋਗੇ, ਕਿਉਂਕਿ ਤੁਸੀਂ ਸਭ ਤੋਂ ਲੰਬੀ ਉਮਰ ਵਾਲੇ ਵਿਅਕਤੀ ਹੋਵੋਗੇ ਤੁਹਾਡੇ ਪਰਿਵਾਰ ਵਿੱਚੋਂ। ਰਾਜਨ, ਤੁਹਾਡੀ ਉਮਰ ਸਭ ਤੋਂ ਜ਼ਿਆਦਾ ਹੋਵੇਗੀ, ਜਾਣੀ ਕਿ ਤੁਸੀਂ ਹੁਣ ਸਾਡੇ ਰਾਜਾ ਬਹੁਤ ਸਾਲਾਂ ਤੱਕ ਰਹੋਗੇ ਅਤੇ ਸਾਡਾ ਰਾਜ ਇਸ ਤਰ੍ਹਾਂ ਹੀ ਉੱਨਤੀ ਕਰਦਾ ਰਹੇਗਾ। ਇਸ ਤੋਂ ਵੱਧ ਖੁਸ਼ੀ ਦੀ ਗੱਲ ਸਾਡੀ ਪ੍ਰਜਾ ਵਾਲਿਆਂ ਲਈ ਕੀ ਹੋ ਸਕਦੀ ਹੈ, ਰਾਜ ਦੇ ਲੋਕਾਂ ਲਈ ਹੋਰ ਕੀ ਹੋ ਸਕਦਾ ਹੈ। ਜਦੋਂ ਉਸ ਲੜਕੇ ਨੇ ਇਹ ਕਿਹਾ ਤਾਂ ਰਾਜਾ ਬਹੁਤ ਖੁਸ਼ ਹੋਇਆ, ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਵਾਹ, ਕੀ ਗੱਲ ਕਹੀ ਹੈ। ਰਾਜੇ ਨੇ ਆਪਣੇ ਮੰਤਰੀ ਨੂੰ ਕਿਹਾ ਕਿ ਉਹ ਵੱਡਾ ਵਾਲਾ ਇਨਾਮ ਲਿਆ ਕੇ ਦੇਵੇ। ਉਸ ਨੂੰ ਬਹੁਤ ਸਾਰੇ ਹੀਰੇ ਜਵਾਹਰਤ, ਸੋਨੇ ਦੇ ਸਿੱਕੇ ਪੂਰਾ ਭਰ ਕੇ ਇੱਕ ਬੈਗ ਉਸ ਨੂੰ ਦੇ ਦਿੱਤਾ। ਉਹ ਲੜਕਾ ਉੱਥੋਂ ਜਦੋਂ ਜਾ ਰਿਹਾ ਸੀ ਉਹ ਆਪਣਾ ਇਨਾਮ ਲੈ ਕੇ, ਤਾਂ ਉਹ ਉਸੇ ਜਗ੍ਹਾ ਤੋਂ ਨਿਕਲਿਆ ਜਿੱਥੇ ਕੈਦ ਵਿੱਚ ਉਹ ਵਿਦਵਾਨ ਅੰਦਰ ਬੰਦ ਸਨ। ਉਹਨਾਂ ਨੇ ਪੁੱਛਿਆ ਕਿ ਤੂੰ ਅਜਿਹਾ ਕੀ ਮਤਲਬ ਦੱਸ ਦਿੱਤਾ ਕਿ ਤੈਨੂੰ ਇਨਾਮ ਮਿਲ ਗਿਆ? ਉਸਨੇ ਕਿਹਾ, ਮੈਂ ਉਹੀ ਗੱਲ ਬੋਲੀ ਹੈ ਜੋ ਤੁਸੀਂ ਬੋਲੀ ਸੀ। ਉਹ ਬੋਲਿਆ, ਅਜਿਹਾ ਕੀ ਬੋਲਿਆ ਤੂੰ? ਉਹ ਬੋਲਿਆ, ਮੈਂ ਕਿਹਾ ਰਾਜਨ, ਤੁਸੀਂ ਲੰਬੇ ਸਮੇਂ ਤੱਕ ਸ਼ਾਸਨ ਕਰੋਗੇ, ਤੁਸੀਂ ਸਭ ਤੋਂ ਲੰਬੀ ਉਮਰ ਵਾਲੇ ਵਿਅਕਤੀ ਹੋ ਆਪਣੇ ਪਰਿਵਾਰ ਵਿੱਚ। ਵਿਦਵਾਨ ਨੇ ਕਿਹਾ, ਇਹੀ ਤਾਂ ਮੈਂ ਬੋਲਿਆ ਸੀ। ਉਸ ਸਧਾਰਨ ਜਿਹੇ ਦਿਖਣ ਵਾਲੇ ਲੜਕੇ ਨੇ ਕਿਹਾ ਕਿ ਨਹੀਂ ਨਹੀਂ, ਤੁਸੀਂ ਤਾਂ ਇਹ ਬੋਲਿਆ ਸੀ ਕਿ ਤੇਰੇ ਪਰਿਵਾਰ ਵਾਲੇ ਸਭ ਮਰ ਜਾਣਗੇ ਅਤੇ ਸਿਰਫ ਤੂੰ ਬਚੇਂਗਾ। ਮੈਂ ਸਿਰਫ ਸ਼ਬਦਾਂ ਦਾ ਸਹੀ ਇਸਤੇਮਾਲ ਕੀਤਾ ਅਤੇ ਅੱਜ ਇੰਨਾ ਵੱਡਾ ਇਨਾਮ ਮੇਰੇ ਨਾਲ ਹੈ। ਬਹੁਤ ਛੋਟੀ ਜਿਹੀ ਕਹਾਣੀ ਹੈ। ਕਿਵੇਂ ਬੋਲਣਾ ਹੈ ਇਹ ਬਚਪਨ ਵਿੱਚ ਅਸੀਂ ਸਿੱਖ ਲੈਂਦੇ ਹਾਂ, ਪਰ ਕੀ ਬੋਲਣਾ ਹੈ ਇਹ ਸਿੱਖਣ ਸਮਝਣ ਵਿੱਚ ਪੂਰੀ ਉਮਰ ਨਿਕਲ ਜਾਂਦੀ ਹੈ। ਸ਼ਬਦਾਂ ਦੀ ਵਰਤੋਂ ਦੀ ਵਜ੍ਹਾ ਨਾਲ, ਸਿਲੈਕਸ਼ਨ ਆਫ ਵਰਡਸ ਦੀ ਵਜ੍ਹਾ ਨਾਲ ਕਈ ਸਾਰੇ ਝਗੜੇ ਹੁੰਦੇ ਹਨ। ਤਾਂ ਜ਼ਿੰਦਗੀ ਵਿੱਚ ਸਾਹਮਣੇ ਵਾਲੇ ਨਾਲ ਤੁਸੀਂ ਕੀ ਬੋਲ ਰਹੇ ਹੋ, ਇਸ 'ਤੇ ਗੌਰ ਫਰਮਾਓ, ਧਿਆਨ ਦੇਣਾ ਸ਼ੁਰੂ ਕਰੋ, ਤਾਂ ਜਾ ਕੇ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਣੀ ਸ਼ੁਰੂ ਹੋਵੇਗੀ। ਕਈ ਵਾਰ ਕੁਝ ਅਜਿਹਾ ਅਸੀਂ ਬੋਲ ਦਿੰਦੇ ਹਾਂ ਅਤੇ ਬਾਅਦ ਵਿੱਚ ਸੋਚਦੇ ਹਾਂ ਕਿ ਮੈਂ ਕਾਸ਼ ਇਹ ਨਾ ਬੋਲਿਆ ਹੁੰਦਾ ਤਾਂ ਮੇਰਾ ਰਿਸ਼ਤਾ ਬਚ ਜਾਂਦਾ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਸਮਝਾਉਂਦਾ ਹੈ। ਧੰਨਵਾਦ। ਜੇਕਰ ਅੱਜ ਦੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।